ਇਹ ਜਿਹੜਾ ਪਹਿਲਗਾਮ 'ਚ ਘਟਨਾ ਵਾਪਰੀ, ਬਹੁਤ ਮੰਦਭਾਗੀ ਹੈ, ਅਸੀਂ ਉਹਦੀ ਨਿੰਦਿਆ ਕਰਦੇ ਹਾਂ। ਪਰ ਇੱਕ ਗੱਲ ਸਮਝ ਨਹੀਂ ਲੱਗਦੀ ਕਿ 2000 ਦੇ ਵਿੱਚ ਅਮਰੀਕਾ ਦੇ ਪ੍ਰੈਜ਼ੀਡੈਂਟ ਬਿਲ ਕਲਿੰਟਨ ਆਏ ਸੀਗੇ ਤੇ ਉੱਥੇ ਚਿੱਠੀ ਸਿੰਘਪੁਰਾ ਦੇ ਵਿੱਚ 36 ਸਿੱਖ ਕਤਲੇਆਮ ਕੀਤੇ ਗਏ, ਜਿਹੜੇ ਕਿ ਬਾਅਦ 'ਚ ਇਨਕੁਆਇਰੀ ਹੋਈ ਔਰ ਜੋ ਇਨਕੁਆਇਰੀ ਹੋਈ ਉਹ 'ਚ ਇਹ ਜ਼ਾਹਰ ਹੋਇਆ ਕਿ ਇਹ ਇੰਡੀਅਨ ਫੋਰਸ ਨੇ ਮਾਰੇ ਸੀਗੇ। ਤੇ ਹੁਣ ਵੀ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਆਏ ਹੋਏ ਨੇ ਤੇ ਹੁਣ ਇਹ ਘਟਨਾ ਵਾਪਰਦੀ ਹੈ। ਸੋ ਇਸ ਇੰਡੀਆ ਦੀਆਂ ਸਾਰੀਆਂ ਏਜੰਸੀਆਂ ਕਿੱਥੇ ਨੇ? ਅਜੀਤ ਡੋਵਾਲ ਜਿਹੜਾ ਜਾ ਕੇ ਸਿੱਖਾਂ ਨੂੰ ਕਤਲ ਕਰਵਾਉਂਦਾ ਹੈ ਕੈਨੇਡਾ 'ਚ, ਅਮਰੀਕਾ 'ਚ, ਆਪਣੇ ਇੰਗਲੈਂਡ 'ਚ, ਉਹ ਹੁਣ ਕਿੱਥੇ ਹੈ? ਹੁਣ ਉਹਦੀਆਂ ਏਜੰਸੀਆਂ ਕਿੱਥੇ ਨੇ? ਹੁਣ ਰਾਜਨਾਥ ਸਿੰਘ ਜੀ, ਸ਼ਾਹ ਜੀ ਭੱਜ ਭੱਜ ਜਾਂਦੇ ਨੇ ਜਦੋਂ ਲੋਕ ਮਾਰੇ ਗਏ, ਪਰ ਜਦੋਂ ਨਹੀਂ ਮਾਰੇ ਗਏ ਸੀ, ਇਸ ਤੋਂ ਪਹਿਲਾਂ ਉਹਨਾਂ ਦੀ ਏਜੰਸੀਆਂ ਕਿੱਥੇ ਸੀਗੀਆਂ? ਸਾਡੇ ਸੁਣਨ 'ਚ ਆਇਆ ਹੈ ਕਿ ਜਿੱਥੇ ਇਹ ਘਟਨਾ ਵਾਪਰੀ ਹੈ ਪਹਿਲਗਾਮ 'ਚ, ਉੱਥੇ ਪਹਿਲਾਂ ਤਿੰਨ ਪੋਸਟਾਂ ਸੀਗੀਆਂ। ਉਹ ਹਫ਼ਤਾ ਪਹਿਲਾਂ ਹੀ ਉਹ ਤਿੰਨ ਪੋਸਟਾਂ ਹਟਾਈਆਂ ਗਈਆਂ ਨੇ। ਕਿਉਂ ਹਟਾਈਆਂ ਗਈਆਂ? ਘਟਨਾ ਵਾਪਰ ਗਈ, ਬੰਦੇ ਆਏ ਚਲੇ ਗਏ, ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਐਡਾ ਵੱਡਾ ਤੰਤਰ ਇਹਨਾਂ ਕੋਲੇ। ਸੋ ਬਹੁਤ ਮਾੜੀ ਗੱਲ ਹੈ ਇਹ। ਹੁਣ ਇਹ ਜਿਹੜਾ ਜੰਗ ਹੈ, ਇਹ ਮਸਲੇ ਦਾ ਹੱਲ ਨਹੀਂ ਹੈ। ਜੰਗ, ਹਰ ਗੱਲ ਦਾ ਜਿਹੜਾ ਹੱਲ ਹੈ ਉਹ ਟੇਬਲ ਤੇ ਬੈਠ ਕੇ ਹੁੰਦਾ ਹੈ। ਸੋ ਹੁਣ ਸਾਰੀਆਂ ਧਿਰਾਂ ਐਟਮੀ ਸ਼ਕਤੀਆਂ ਨੇ। ਪਾਕਿਸਤਾਨ ਭਾਵੇਂ ਬਹੁਤ ਗਰੀਬ ਮੁਲਕ ਹੈ, ਪਰ ਉਹਨਾਂ ਕੋਲ ਵੀ, ਉਹ ਵੀ ਐਟਮੀ ਸ਼ਕਤੀ ਹੈ। ਜੇ ਇਹ ਗੱਲ ਵੱਧਦੀ ਹੈ, ਐਟਮ ਚੱਲਦਾ ਹੈ, ਤਾਂ ਪੰਜਾਬ ਦੇ ਦੋਹੇ ਪੰਜਾਬਾਂ ਤੇ, ਚਾਹੇ ਲਹਿੰਦਾ ਪੰਜਾਬ ਹੈ ਚਾਹੇ ਚੜ੍ਹਦਾ ਪੰਜਾਬ ਹੈ, ਦੋਹਾਂ ਦਾ ਵੱਡਾ ਨੁਕਸਾਨ ਹੋਊਗਾ। ਪਹਿਲਾਂ ਵੀ ਜਿੰਨੀਆਂ ਜੰਗਾਂ ਹੋਈਆਂ ਨੇ, ਪੰਜਾਬ ਨੂੰ ਹੀ ਅਖਾੜਾ ਬਣਾਇਆ ਗਿਆ ਹੈ। ਬਾਰਡਰ ਤਾਂ ਗੁਜਰਾਤ ਦਾ ਵੀ ਲੱਗਦਾ ਹੈ। ਜੇ ਵਪਾਰ ਚੱਲਦਾ ਹੈ ਤਾਂ ਗੁਜਰਾਤ ਤੋਂ ਚੱਲਦਾ ਹੈ। ਜੇ ਜੰਗ ਹੁੰਦੀ ਹੈ ਤਾਂ ਪੰਜਾਬ ਦੇ ਬਾਰਡਰ ਤੇ ਹੁੰਦੀ ਹੈ। ਕਿਉਂ? ਕਦੇ ਵੀ ਜਦੋਂ ਇਹ ਕਹਿੰਦੇ ਨੇ ਨਸ਼ਾ ਫੜਿਆ ਗਿਆ ਪੰਜਾਬ ਦੇ ਬਾਰਡਰ ਤੋਂ, ਵਾਹਗਾ ਬਾਰਡਰ ਤੋਂ, ਜੇ ਜਿਹੜੀ ਹੀਰੋਇਨ ਫੜੀ ਜਾਂਦੀ ਹੈ ਗੁਜਰਾਤ ਤੋਂ, ਅਡਾਨੀ ਦੇ ਏਅਰਪੋਰਟ ਤੋਂ, ਉਹ ਚੁੱਪ ਹੋ ਜਾਂਦੇ ਨੇ। ਸੋ ਹਮੇਸ਼ਾ ਹੀ ਪੰਜਾਬ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਪੰਜਾਬ ਇੱਕ ਇਹੋ ਜਿਹਾ ਖਿੱਤਾ ਹੈ ਜਿਹੜਾ ਆਪਣੇ ਹੱਕਾਂ ਲਈ ਲੜਦਾ ਹੈ। ਉਹ ਸਾਨੂੰ ਹਰ ਪੱਖ ਤੋਂ, ਧਾਰਮਿਕ ਪੱਖ ਤੋਂ, ਆਰਥਿਕ ਪੱਖ ਤੋਂ, ਹਰ ਸਿਆਸੀ ਪੱਖ ਤੋਂ, ਹਰ ਪੱਖ ਤੋਂ ਸਾਨੂੰ ਮਾਰਨਾ ਚਾਹੁੰਦੇ ਨੇ। ਇਸ ਲਈ ਇਹ ਪੰਜਾਬ ਦਾ ਬਾਰਡਰ ਜੰਗ ਲਈ ਚੁਣਿਆ ਗਿਆ ਹੈ। ਅਸੀਂ ਸਾਰੇ ਪੰਜਾਬ 'ਚ ਅਮਨ ਸ਼ਾਂਤੀ ਦਾ ਸੁਨੇਹਾ ਦੇ ਰਹੇ ਹਾਂ, ਪੂਰੇ ਸੰਸਾਰ ਨੂੰ ਕਹਿ ਰਹੇ ਹਾਂ, ਜਿਹੜੇ ਅਮਰੀਕਾ ਵਰਗੇ ਸੁਪਰ ਪਾਵਰ ਮੁਲਕ ਨੇ ਉਹਨਾਂ ਨੂੰ ਵੀ ਕਹਿ ਰਹੇ ਹਾਂ ਕਿ ਭਾਈ ਦੋਹਾਂ ਦੇਸ਼ਾਂ ਨੂੰ ਸਮਝਾਓ, ਜੰਗ ਨੂੰ ਬੰਦ ਕਰਾਓ। ਸਾਡਾ ਤਾਂ ਅੰਮ੍ਰਿਤਸਰ 'ਚ ਦਰਬਾਰ ਸਾਹਿਬ ਨੇ ਤੇ ਸਾਡੇ ਪਾਕਿਸਤਾਨ 'ਚ ਨਨਕਾਣਾ ਸਾਹਿਬ ਨੇ, ਸਾਨੂੰ ਤਾਂ ਦੋਹਾਂ ਦੀ ਲੋੜ ਹੈ। ਇਸ ਕਰਕੇ ਅਸੀਂ ਜੰਗ ਨਹੀਂ ਚਾਹੁੰਦੇ, ਸ਼ਾਂਤੀ ਚਾਹੁੰਦੇ ਹਾਂ। ਸਾਡੇ ਲੋਕ ਸਾਰੇ ਫਿਰਕੇ, ਸਾਰੇ ਧਰਮ ਬਰਾਬਰ ਨੇ, ਸਾਰੇ ਰਲ ਮਿਲ ਕੇ ਰਹਿ ਰਹੇ ਨੇ। ਸੋ ਕੁਛ ਤਾਕਤਾਂ ਨੇ ਜਿਹੜੀਆਂ ਇਹਨਾਂ 'ਚ ਫੁੱਟ ਪਾਉਣਾ ਚਾਹੁੰਦੀਆਂ ਨੇ।
ਸਰਦਾਰ ਸਿਮਰਨਜੀਤ ਸਿੰਘ ਮਾਨ, ਜਦੋਂ ਉਹਨਾਂ ਨੂੰ ਜੰਗ ਬਾਰੇ ਪਤਾ ਲੱਗਿਆ, ਉਹਨਾਂ ਨੇ ਉਸ ਟਾਈਮ ਤੋਂ ਹੀ ਵਾਹਗੇ ਬਾਰਡਰ ਦੇ ਉੱਤੇ ਜਾ ਕੇ ਰੈਲੀ ਕਰਕੇ ਕਿਹਾ ਦੋਨੇ ਪਾਸੇ, ਦੋਹੇ ਦੇਸ਼ਾਂ ਨੂੰ ਕਿ ਜੰਗ ਦੇ ਕੋਈ ਵਧੀਆ ਗੱਲ ਨਹੀਂ ਹੁੰਦੀ, ਜੰਗ ਨਾਲ ਨੁਕਸਾਨ ਹੋਇਆ ਕਰਦੀ ਹੈ। ਸਾਡੇ ਦੋਹੇ ਮੁਲਕ, ਜਿੱਥੇ ਸਾਡੇ ਗੁਰੂ ਧਾਮ ਨੇ ਉੱਧਰ ਵੀ ਤੇ ਪੰਜਾਬ ਦੇ ਵਿੱਚ ਵੀ, ਤੇ ਸਾਨੂੰ ਅਮਨ ਸ਼ਾਂਤੀ ਚਾਹੀਦੀ ਹੈ। ਗੁਰੂ ਗ੍ਰੰਥ ਸਾਹਿਬ ਸਾਨੂੰ ਉਪਦੇਸ਼ ਦਿੰਦੇ ਨੇ, ਅਸੀਂ ਤਿੰਨ ਟਾਈਮ ਅਰਦਾਸ ਕਰਦੇ ਹਾਂ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਇਹ ਸਰਬੱਤ ਦੇ ਭਲੇ ਦੀ ਅਸੀਂ ਗੱਲ ਹੈ, ਸਾਰਿਆਂ ਅਸੀਂ ਤਾਂ ਅਰਦਾਸ ਬੇਨਤੀ ਕੀਤੀ ਹੈ ਕਿ ਸੱਚਾ ਪਾਤਸ਼ਾਹ ਇਹ ਹਕੂਮਤਾਂ ਦੇ ਮਨਾਂ ਦੇ ਵਿੱਚ ਰਹਿਮਤ ਪਾਵੇ। ਜਿਹੜੀ ਲੁਕਾਈ ਨੂੰ ਇਹ ਮਾਰਨਾ ਚਾਹੁੰਦੇ ਨੇ, ਇਹ ਲੁਕਾਈ ਨੇ ਇਹਨਾਂ ਨੂੰ ਪਾਵਰਾਂ ਦਿੱਤੀਆਂ ਨੇ, ਗੱਦੀਆਂ ਤੇ ਬਿਠਾਏ ਨੇ, ਇਹਨਾਂ ਨੂੰ ਸ਼ਰਮ ਚਾਹੀਦੀ ਹੈ ਕਿ ਲੋਕਾਂ ਦੇ ਪੈਰ ਧੋ ਧੋ ਕੇ ਪੀਣੇ ਚਾਹੀਦੇ, ਨਾ ਕਿ ਉਹਨਾਂ ਨੂੰ ਬੰਬਾਂ ਦੀ ਬਰਬਾਦੀ ਦੇ ਵੱਲ ਧੱਕਣਾ ਚਾਹੀਦਾ ਹੈਗਾ।
ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਅੰਮ੍ਰਿਤਸਰ ਦੀ ਟੀਮ ਹੈ, ਉਹ ਹਮੇਸ਼ਾ ਪੰਜਾਬ ਦੇ ਨਾਲ ਖੜ੍ਹੀ ਹੈ ਜੀ। ਅਸੀਂ ਜੰਗ ਤੇ ਇਹ ਗੱਲ ਤੇ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਇੰਡੀਅਨ ਗੌਰਮੈਂਟ ਨੇ ਹਮਲਾ ਕਰਨਾ ਹੁੰਦਾ ਹੈ, ਉਦੋਂ ਤਾਂ ਇਹਨਾਂ ਕੋਲ ਹਥਿਆਰ ਨਿਕਲੇ ਆਉਂਦੇ ਆ। ਜਦੋਂ ਕਿਤੇ ਕੁਦਰਤੀ ਆਫਤਾਂ ਆਉਂਦੀਆਂ ਨੇ, ਜੰਗਾਂ ਤੋਂ ਬਿਨਾਂ, ਜਿੱਦਾਂ ਕਿਤੇ ਭੂਚਾਲ ਆ ਗਿਆ ਜਾਂ ਕਿਤੇ ਅੱਗ ਲੱਗ ਗਈ, ਉਦੋਂ ਇਹਨਾਂ ਤੋਂ ਕਿਤੇ ਵੀ ਕੋਈ ਉਹ ਸਾਧਨ ਨਹੀਂ ਮੁਹੱਈਆ ਹੁੰਦੇ ਜੀ।
ਖਾਸ ਕਰਕੇ ਪੰਜਾਬ।
ਖਾਸ ਕਰਕੇ ਪੰਜਾਬ ਦੇ ਨਾਮ ਤੇ। ਜਦੋਂ ਪੰਜਾਬ 'ਚ ਕੋਈ ਵੱਡੀ ਮੁਸੀਬਤ ਆਉਂਦੀ ਹੈ, ਉਦੋਂ ਇੰਡੀਅਨ ਸਟੇਟ ਹਮੇਸ਼ਾ ਹੀ ਪਿੱਛੇ ਰਹਿੰਦੀ ਹੈ ਤੇ ਜਦੋਂ ਇੰਡੀਆ 'ਚ ਕੋਈ ਆਫਤ ਆਉਂਦੀ ਹੈ ਤਾਂ ਹਮੇਸ਼ਾ ਪੰਜਾਬ ਅੱਗੇ ਖੜ੍ਹਦਾ ਜੀ। ਜਿਹੜਾ ਪੰਜਾਬ ਦਾ ਬਾਰਡਰ ਹੈ ਜੀ, ਇਹ ਹਮੇਸ਼ਾ ਜਿਹੜੀ ਇੰਡੀਅਨ ਸਟੇਟ ਹੈ ਉਹ ਚਾਹੁੰਦੀ ਹੈ ਕਿ ਪੰਜਾਬ ਆਰਥਿਕ ਤੌਰ ਤੇ ਕਮਜ਼ੋਰ ਹੋਵੇ ਜੀ, ਤਾਂ ਕਿ ਇਹਨਾਂ ਤੇ ਕਾਬੂ ਪਾਇਆ ਜਾ ਸਕੇ ਜੀ। ਹਰੇਕ ਮੁੱਦੇ ਤੇ ਪੰਜਾਬ ਉੱਠਦਾ ਜੀ, ਪੰਜਾਬ ਹਰੇਕ ਮੁੱਦੇ ਤੇ ਸਭ ਤੋਂ ਪਹਿਲਾਂ ਉੱਠਦਾ ਹੈ। ਇਹ ਇਹਨਾਂ ਨੂੰ ਜੀ ਪੰਜਾਬ ਨੂੰ ਦਬਾਉਣ ਦੀ ਖਾਤਰ ਹੀ ਇਹ ਸਾਜ਼ਿਸ਼ਾਂ ਹੋ ਰਹੀਆਂ ਨੇ।
ਇਹ ਆਰਐਸਐਸ ਦੀ ਤੇ ਬੀਜੇਪੀ ਸਰਕਾਰ ਦੀ ਬਹੁਤ ਵੱਡੀ ਨੀਤੀ ਹੈਗੀ ਜਿਹੜੀ ਪੰਜਾਬ ਨੂੰ ਚੁਣਿਆ ਜਾਂਦਾ ਹੈਗਾ, ਕਿਉਂਕਿ ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਬਾਰਡਰ ਦਾ ਰਾਹ ਆਪਣੇ ਪਾਕਿਸਤਾਨ ਦੇ ਨਾਲ ਮਤਲਬ ਗੁਜਰਾਤ ਦਾ ਵੀ ਲੱਗਦਾ ਹੈ, ਉੱਥੇ ਜਾ ਕੇ ਜਿਹੜੀ ਜੰਗ ਇਹ ਲੱਗਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਲੋਕ ਜੰਗ ਨਹੀਂ ਚਾਹੁੰਦੇ। ਪਰ ਇਹ ਪੰਜਾਬ ਨੂੰ ਕਿਉਂ ਚੁਣਿਆ ਜਾਂਦਾ ਹੈ, ਇਹ ਸਾਰਾ ਕੁਝ ਬਿਲਕੁਲ ਇਹਦੇ ਬਾਰੇ ਲੋਕ ਸਾਰਾ ਕੁਝ ਜਾਣਦੇ ਨੇ, ਕਿਉਂਕਿ ਪੰਜਾਬ ਨੂੰ ਟਾਰਗੇਟ ਬਣਾਇਆ ਹੋਇਆ ਹੈ। ਇੱਕ ਰਾਸ਼ਟਰ ਇਹਨਾਂ ਨੇ ਬਣਾਉਣਾ, ਹਿੰਦੂ ਰਾਸ਼ਟਰ ਬਣਾਉਣ ਦੀ ਜਿਹੜੀ ਗੱਲ ਹੈ, ਉਹਦੇ ਲਈ ਇਹ ਸਾਰੀਆਂ ਗੱਲਾਂ ਨੇ ਜਿਹੜੇ ਲੋਕ ਇਹ ਸਮਝੇ ਹੋਏ ਨੇ ਇਸ ਗੱਲ ਨੂੰ ਕਿ ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ ਹੈ। ਤੇ ਪੰਜਾਬ ਦੇ ਲੋਕ ਹੀ ਨੇ ਬਹਾਦਰ ਲੋਕ ਨੇ ਜਿਹੜੇ ਹਰ ਇੱਕ ਜੰਗ ਦੇ ਵਿੱਚ, ਹਰ ਇੱਕ ਵੱਡੀ ਕੁਰਬਾਨੀ ਦੇ ਵਿੱਚ ਸਭ ਤੋਂ ਮੂਹਰੇ ਹੁੰਦੇ ਨੇਗੇ। ਇਸ ਕਰਕੇ ਪੰਜਾਬ ਨੂੰ ਇਹਨਾਂ ਨੇ ਬਹੁਤ ਚੁਣਿਆ ਹੋਇਆ ਹੈਗਾ, ਕਿਉਂਕਿ ਜਿਹੜੇ ਪੰਜਾਬ ਦੇ ਲੋਕਾਂ ਨੂੰ ਮਰਵਾਉਣ ਦੇ ਲਈ, ਕਿਉਂਕਿ ਹੁਣ ਲੋਕ ਪੰਜਾਬ ਦੇ ਨੇ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਗੱਲ ਜਿਹੜੀ ਉਹ ਮੰਨ ਚੁੱਕੇ ਨੇ, ਕਿਉਂਕਿ ਲੋਕ ਜੰਗ ਨਹੀਂ ਚਾਹੁੰਦੇ ਪੰਜਾਬ ਦੇ। ਪੰਜਾਬ ਦੇ ਲੋਕ ਅਮਨ ਚਾਹੁੰਦੇ ਨੇ, ਪੰਜਾਬ ਦੇ ਲੋਕ ਸ਼ਾਂਤੀ ਚਾਹੁੰਦੇ ਨੇ। ਜੇ ਇਹ ਕਹਿੰਦੇ ਨੇ ਕਿ ਜਿਹੜੇ ਪਾਕਿਸਤਾਨ, ਜਿਹੜੇ ਆਪਣੇ ਕਸ਼ਮੀਰ ਦੇ ਵਿੱਚ 27 ਹਿੰਦੂ ਲੋਕ ਮਾਰੇ ਨੇ, ਸਾਡੀ ਪਾਰਟੀ ਨੂੰ ਇਸ ਗੱਲ ਦਾ ਬਹੁਤ ਵੱਡਾ ਦੁੱਖ ਹੈਗਾ ਵੀ ਜਿਹੜੇ 27 ਹਿੰਦੂ ਜਿਹੜੇ ਉੱਥੇ ਮਾਰੇ ਗਏ ਨੇ। ਪਰ ਸਾਡਾ ਸਵਾਲ ਇਹ ਵੀ ਹੈ ਕਿ ਜਿਹੜੇ ਹੁਣ ਮਾਰੇ ਜਾਣਗੇ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਜਿਨ੍ਹਾਂ ਨੂੰ ਅਸੀਂ ਜਿਹੜੇ ਅੱਜ ਆ ਪਾਕਿਸਤਾਨ ਦੇ ਵਿੱਚ ਮਾਰੇ ਗਏ ਨੇ, ਕੀ ਉਹ ਲੋਕ ਨੇ ਜਿਹੜੇ ਮਾਰੇ ਨੇ ਵੀ ਜਿਨ੍ਹਾਂ ਨੇ 27 ਹਿੰਦੂ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਮਾਰੇ ਤੇ ਉਹੀ ਲੋਕ ਮਾਰੇ ਗਏ ਨੇ? ਇਹ ਵੀ ਸਾਡਾ ਸਵਾਲ ਬਣਦਾ ਉਹਨਾਂ ਸਰਕਾਰਾਂ ਨੂੰ, ਉਹਨਾਂ ਏਜੰਸੀਆਂ ਨੂੰ ਤੇ ਉਹਨਾਂ ਬੀਜੇਪੀ ਵਾਲਿਆਂ ਨੂੰ ਕਿ ਜਿਹੜੇ ਹੁਣ ਲੋਕ ਸਾਰੇ ਮਾਰੇ ਜਾ ਚੁੱਕੇ ਨੇ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਜਾਂ ਜੇ ਜੰਗ ਲੱਗਦੀ ਹੈ ਤਾਂ ਜਿਹੜੇ ਹੁਣ ਅੱਗੇ ਮਰਨਗੇ, ਉਹਨਾਂ ਦਾ ਜ਼ਿੰਮੇਵਾਰ ਕੌਣ ਹੋਊਗਾ? ਇਸ ਕਰਕੇ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਲੋਕਾਂ ਨੂੰ ਕਿ ਇਹ ਬਹੁਤ ਵੱਡੀ ਜਿਹੜੀ ਇੱਕ ਨੀਤੀ ਦੇ ਤਹਿਤ ਬਹੁਤ ਵੱਡਾ ਜਿਹੜਾ ਇਹ ਪਲਾਨ ਇਹ ਬਣਾਇਆ ਹੋਇਆ ਹੈਗਾ ਪੰਜਾਬ ਨੂੰ ਖਤਮ ਕਰਨ ਦੇ ਲਈ। ਪਰ ਪੰਜਾਬ ਦੇ ਲੋਕ ਹੁਣ ਜਾਗ ਚੁੱਕੇ ਨੇ, ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਸਪਸ਼ਟ ਕਰ ਦਿੱਤੀਆਂ ਨੇਗੀਆਂ। ਇਸ ਕਰਕੇ ਅਸੀਂ ਅੱਜ ਸੰਗਰੂਰ ਦੇ ਵਿੱਚ ਲੋਕਾਂ ਨੂੰ ਜਗਾਉਣ ਦੇ ਲਈ, ਲੋਕਾਂ ਨੂੰ ਦੱਸਣ ਦੇ ਲਈ ਇੱਕ ਇਹ ਜਿਹੜਾ ਅਸੀਂ ਵਿਸ਼ਾਲ ਮਾਰਚ ਉਹ ਕੀਤਾ ਹੈਗਾ ਕਿ ਲੋਕ ਨੇ ਜਿਹੜੇ ਉਹ ਅਮਨ ਚਾਹੁੰਦੇ ਨੇ, ਜੰਗ ਨਹੀਂ ਚਾਹੁੰਦੇ। ਸਾਨੂੰ ਵਪਾਰ ਦੀ ਲੋੜ ਹੈ, ਸਾਨੂੰ ਰੁਜ਼ਗਾਰ ਦੀ ਲੋੜ ਹੈ ਤੇ ਸਾਨੂੰ ਸਿੱਖਿਆ ਦੀ ਲੋੜ ਹੈ ਤੇ ਸਾਨੂੰ ਜਿਹੜੇ ਸਾਡੇ ਨੌਜਵਾਨ ਨੇ, ਜਿਹੜੇ ਸਾਡੇ ਭਵਿੱਖ ਨੂੰ ਸੰਵਾਰਨ ਦੀ ਲੋੜ ਹੈ, ਉਹਨਾਂ ਨੂੰ ਸਾਂਭਣ ਦੀ ਲੋੜ ਹੈ। ਅੱਜ ਇੱਥੇ ਪੰਜਾਬ ਦੀਆਂ ਸਰਕਾਰਾਂ ਵੀ ਨਸ਼ੇ ਦੇ ਵਿਰੁੱਧ ਜਿਹੜੀ ਜੰਗ ਇਹਨਾਂ ਨੇ ਛੇੜੀ ਹੋਈ ਹੈ, ਇੱਕ ਡਰਾਮਾ ਹੈਗਾ ਬਿਲਕੁਲ, ਕਿਉਂਕਿ ਉਸ ਤੋਂ ਵੀ ਜ਼ਿਆਦਾ ਦੁੱਗਣਾ ਚੌਗਣਾ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਉਹ ਵਿਕਣ ਲੱਗਿਆ ਹੋਇਆ। ਪਹਿਲਾਂ ਚੋਰੀ ਛੁਪੇ ਨਸ਼ਾ ਵਿਕਦਾ ਸੀ, ਪਰ ਹੁਣ ਸਰੇਆਮ ਘਰਾਂ ਦੇ ਵਿੱਚ ਨੌਜਵਾਨਾਂ ਤੱਕ ਇਹ ਜਿਹੜਾ ਨਸ਼ਾ ਉਹ ਪਹੁੰਚਾਇਆ ਜਾਂਦਾ ਹੈਗਾ। ਇਸ ਕਰਕੇ ਇਹ ਗੱਲਾਂ ਜਿਹੜੀਆਂ ਸਾਰੀਆਂ ਸਪਸ਼ਟ ਨੇਗੀਆਂ। ਇਸ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇੱਕ ਸੰਕੇਤ ਦੇ ਕੇ ਗਿਆ ਕਿ ਜੇਕਰ ਇਹ ਪੰਜਾਬ ਦੇ ਖਿਲਾਫ ਕੋਈ ਜੰਗ ਵਿੱਢੀ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ ਜਿਹੜਾ ਉਹ ਸਿੱਖਾਂ ਦੀ ਰੱਖਿਆ ਕਰਨ ਦੇ ਲਈ, ਪੰਜਾਬ ਦੀ ਰੱਖਿਆ ਕਰਨ ਦੇ ਲਈ ਜਿਹੜਾ ਸਭ ਤੋਂ ਮੂਹਰੇ ਅੱਗੇ ਹੋ ਕੇ ਚੱਲੇਗਾ। ਜੇ ਜੰਗ ਲੜਨੀ ਹੈ ਤਾਂ ਸਾਡੇ ਕੋਲ ਬਹੁਤ ਹਥਿਆਰ ਨੇਗੇ ਤੇ ਬਹੁਤ ਕੁਝ ਜਿਹੜਾ ਜੇ ਇਹ ਕਿਉਂਕਿ ਦਿਖਾਵਾ ਕਰਨੇ ਕਿ ਸਾਡੇ ਲਵੇ ਇੰਨੇ ਪਰਮਾਣੂ ਬੰਬ ਨੇਗੇ, ਇੰਨੀਆਂ ਸਾਡੇ ਕੋਲ ਮਿਜ਼ਾਈਲਾਂ ਨੇ, ਇਹ ਫਲਾਣੇ ਹਥਿਆਰ ਇੰਨੇ ਗਿਣਤੀ ਦੇ ਵਿੱਚ ਨੇ, ਪਰ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਹੈ ਫਿਰ ਸਰਕਾਰਾਂ ਸਾਰਾ ਹੀ ਪੱਲਾ ਝਾੜ ਦਿੰਦੀਆਂ ਨੇ ਕਿ ਅਸੀਂ ਇਹਦੇ ਜ਼ਿੰਮੇਵਾਰ ਨਹੀਂ, ਇਹ ਕੁਦਰਤ ਦੀ ਕਰੋਪੀ ਹੈਗੀ। ਇਸੇ ਤਰ੍ਹਾਂ ਹੀ ਜਿਹੜਾ ਕਿ ਕਿਸਾਨਾਂ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ ਹੋ ਰਿਹਾ ਹੈਗਾ। ਅੱਜ ਕੱਲ੍ਹ ਖੇਤਾਂ ਦੇ ਵਿੱਚ ਜਦੋਂ ਕਣਕ ਦੇ ਨਾੜ ਨੂੰ ਅੱਗ ਲੱਗ ਜਾਂਦੀ ਹੈ ਤਾਂ ਇੱਕ ਵੀ ਕੋਈ ਪੁਲਿਸ ਅਫਸਰ ਜਾਂ ਕੋਈ ਡੀਸੀ ਜਾਂ ਕੋਈ ਐਸਐਸਪੀ ਜਾਂ ਕੋਈ ਹੋਰ ਖੇਤੀਬਾੜੀ ਅਧਿਕਾਰੀ ਉੱਥੇ ਨਹੀਂ ਪਹੁੰਚਦਾ। ਪਰ ਜਦੋਂ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਨੇ ਫਿਰ ਇਹ ਜਿਹੜਾ ਸਾਰਾ ਲਾਮ ਲਸ਼ਕਰ ਹੈਗਾ, ਡੀਸੀ ਤੱਕ ਵੱਡੇ ਵੱਡੇ ਜਿਹੜੇ ਅਫਸਰ ਨੇ ਸਾਡੇ ਖੇਤਾਂ ਵਿੱਚ ਪਹੁੰਚ ਜਾਂਦੇ ਨੇ। ਇਹਨਾਂ ਨੂੰ ਪਤਾ ਨਹੀਂ ਉਦੋਂ ਕਿਵੇਂ ਪਤਾ ਲੱਗ ਜਾਂਦਾ ਵੀ ਕਿਸੇ ਨੇ ਪਰਾਲੀ ਨੂੰ ਅੱਗ ਲਾਤੀ, ਪਰ ਜਦੋਂ ਸਾਡੀ ਹਜ਼ਾਰਾਂ ਏਕੜ ਕਣਕ ਜਿਹੜੀ ਹੁਣ ਸੜ ਚੁੱਕੀ ਹੈ, ਉਹਦੇ ਬਾਰੇ ਨਾ ਕੋਈ ਡੀਸੀ ਨਾ ਕੋਈ ਹੋਰ ਅਧਿਕਾਰੀ ਸਾਡੇ ਖੇਤਾਂ ਵਿੱਚ ਨਹੀਂ ਪਹੁੰਚਿਆ। ਇਹ ਬਹੁਤ ਵੱਡੀਆਂ ਜਿਹੜੀਆਂ ਸਾਜ਼ਿਸ਼ਾਂ ਨੇ, ਇਹ ਲੋਕ ਸਮਝ ਚੁੱਕੇ ਨੇ। ਇਸ ਕਰਕੇ ਹੁਣ ਇਹ ਡਰਾਮੇ ਬਹੁਤੀ ਦੇਰ ਨਹੀਂ ਚੱਲਣੇ, ਕਿਉਂਕਿ ਲੋਕ ਅਮਨ ਅਤੇ ਸ਼ਾਂਤੀ ਚਾਹੁੰਦੇ ਨੇ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਸਿੱਖ ਰਾਜ ਦੀ ਦੁਬਾਰਾ ਮੰਗ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।